ਵਿੱਚ ਦੇਖੋ, ਅੱਜ ਵੀ ਆਪਾਂ ਉਹੀ ਅਡੰਬਰ 'ਚ ਪਏ ਹੋਏ ਆ। ਕੋਈ ਵਿਰਕ ਹੈ, ਕੋਈ ਹੁੰਦਲ ਹੈ, ਕੋਈ ਅੱਜ ਅਲੱਗ-ਅਲੱਗ ਆਪਣੇ ਸਰਨੇਮ ਲਾਉਂਦਾ ਹੈ। ਤੇ ਗੁਰੂ ਸਾਹਿਬ ਨੇ ਕੀ ਕਿਹਾ ਸੀ ਸਾਨੂੰ ਕਿ ਤੁਸੀਂ ਕੌਰ ਤੇ ਖਾਲਸਾ ਸਿੰਘ, ਕੌਰ ਤੇ ਸਿੰਘ ਦੋ ਹੀ ਕਿਹਾ ਸੀ, ਲੇਕਿਨ ਆਪਾਂ ਉਹਨਾਂ ਦੀ ਵੀ ਗੱਲ ਨਹੀਂ ਮੰਨਦੇ। ਮੈਨੂੰ ਕਿਸੇ ਨੇ ਕਿਹਾ ਜੀ ਤੁਸੀਂ ਅਨੁਰਾਧਾ ਕੌਰ ਭਾਰਗਵ। ਮੈਂ ਕਿਹਾ ਜੀ ਭਾਰਗਵ ਨਹੀਂ, ਅਨੁਰਾਧਾ ਕੌਰ ਖਾਲਸਾ, ਤੁਸੀਂ ਮੇਰਾ ਨਾਮ ਪੂਰਾ ਲਓ। ਹੁਣ ਮੈਂ ਗੁਰੂ ਸਾਹਿਬ ਦੀ ਧੀ ਆ, ਮੇਰੀ ਮਾਤਾ ਸਾਹਿਬ ਕੌਰ ਜੀ ਹਨ, ਤੇ ਕਿਵੇਂ ਤੁਸੀਂ ਜਾਤ ਪਾਤ ਨੂੰ ਮੰਨਣ ਲੱਗੇ ਹੋ? ਗੁਰੂ ਸਾਹਿਬ ਨੇ ਤਾਂ ਭੇਦ ਹੀ ਨਹੀਂ ਕੀਤਾ। ਕੌਰ ਤਾਂ ਉਹ ਪੰਛੀ ਸੀ ਜਿਹੜੀ ਬਾਜ ਦੇ ਮੂੰਹ ਤੋਂ ਮਾਂਸ ਕਢਵਾਈ ਸੀ। ਤੇ ਸਾਨੂੰ ਤਾਂ ਕੌਰ ਹੋਣ ਤੇ ਮਾਣ ਹੋਣਾ ਚਾਹੀਦਾ, ਰੋਬ ਹੋਣਾ ਚਾਹੀਦਾ। ਬੀਬੀ ਹਰਸ਼ਰਨ ਕੌਰ ਜੀ ਨੇ ਜਦੋਂ ਦੇਖਿਆ ਨਾ ਸਾਹਿਬਜ਼ਾਦਿਆਂ ਦੇ ਪਾਰਥਿਵ ਸਰੀਰ ਪਏ ਨੇ ਉੱਥੇ, ਤਾਂ ਮੁਗਲ ਰਾਜਾ ਨੇ ਕਹਿਤਾ ਜਿਹੜਾ ਅਗਨੀ ਭੇਟ ਕਰੂਗਾ, ਸੰਸਕਾਰ ਕਰੂਗਾ, ਉਹਨੂੰ ਆਪਾਂ ਮਾਰ ਦਿਆਂਗੇ। ਵੇਖੋ, ਬੀਬੀ ਹਰਸ਼ਰਨ ਕੌਰ ਜੀ ਨੇ ਸਾਰੇ ਸਿੰਘਾਂ ਨੂੰ ਲੈ ਕੇ ਚਿਤਾ ਬਣਾ ਕੇ ਉੱਥੇ ਸੰਸਕਾਰ ਕੀਤਾ ਸੀ। ਬਾਅਦ ਦੇ ਵਿੱਚ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਅੱਜ ਲੇਕਿਨ ਬੀਬੀ ਹਰਸ਼ਰਨ ਕੌਰ ਜੀ ਨੂੰ ਆਪਾਂ ਯਾਦ ਕਰਦੇ ਹਾਂ, ਉਹਨਾਂ ਦੀ ਗਾਥਾ ਗਾਉਂਦੇ ਹਾਂ। ਮਾਈ ਭਾਗ ਕੌਰ ਜੀ, ਜਦੋਂ ਮਾਤਾ ਭਾਗ ਕੌਰ ਦਾ ਨਾਂ ਲੈਂਦੇ ਆ ਨਾ, ਤੇ ਸਾਨੂੰ ਅੰਦਰੋਂ ਇੱਕ ਤਾਕਤ, ਅੰਦਰੋਂ ਇੱਕ ਰੋਬ ਪੈਦਾ ਹੁੰਦਾ ਹੈ ਸਾਡੇ ਅੰਦਰ, ਤੇ ਸਾਡੀ ਬੀਬੀਆਂ ਦੇ ਵਿੱਚ ਵੀ ਉਹ ਹੋਣਾ ਚਾਹੀਦਾ। ਮੈਂ ਤਾਂ ਆਪ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗੀ, ਅੱਜ ਤੋਂ ਤੁਸੀਂ ਇਸ ਦਰ ਤੇ ਸਿਮਰਨ ਦੀ ਦਾਤ ਮੰਗ ਕੇ ਜਾਓ, ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖੋ, ਤੁਹਾਡਾ ਬਹੁਤ ਕੁਝ ਗੁਰੂ ਸਾਹਿਬ ਨੇ ਸਾਂਭ ਲੈਣਾ ਹੈ। ਆਪਾਂ ਗੁਰੂ ਸਾਹਿਬ ਨੂੰ ਡਾਇਰੈਕਟ ਮੰਗੀਏ, ਲੋੜ ਨਹੀਂ ਇਹ ਚੀਜ਼ਾਂ ਦੀ, ਆਪਣੇ ਆਪ ਆਉਣੀ ਸਾਰੀ ਚੀਜ਼ਾਂ। ਗੁਰੂ ਤੇ ਭਰੋਸਾ ਰੱਖੋ, ਆਪਣੀ ਸ਼ਹੀਦੀ ਨੂੰ ਯਾਦ ਕਰੋ, ਆਪਣੀ ਸਿੱਖੀ ਨੂੰ ਸਾਂਭੋ, ਬੱਚਿਆਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਛਕਾਓ, ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਓ। ਜੇ ਬੱਚੇ ਨੂੰ ਪਹਿਲਾਂ ਗੁਰੂ ਨਾਨਕ ਦਾ ਸਿੱਖ ਬਣਾਓ। ਦੇਖੋ ਪਤਾ ਕੀ ਹੈ, ਪਹਿਲਾਂ ਸਾਡੇ ਦਾਦਾ ਜਿਹੜੇ ਸੀ ਨਾ, ਉਹ ਗੁਰਸਿੱਖ ਹੁੰਦੇ ਸੀ। ਆਪਾਂ ਥੋੜਾ ਜਿਹਾ ਇਹਨੂੰ ਸਮਝ ਲਈਏ। ਪਹਿਲਾਂ ਦਾਦਾ ਗੁਰਸਿੱਖ ਹੁੰਦੇ ਸੀ ਤੇ ਉਹਦਾ ਜਿਹੜਾ ਪੁੱਤਰ ਹੋਇਆ ਉਹ ਥੋੜਾ ਜਿਹਾ ਜਿਹੜਾ ਕੇਸ਼ ਕਤਲ ਕਰਾਉਣ ਲੱਗਿਆ, ਜਿੱਦਾਂ ਸਾਡੀ ਸਿੱਖੀ ਡਾਊਨ ਜਾ ਰਹੀ ਹੈ ਨਾ। ਉਹਦੇ ਬਾਅਦ ਜਿਹੜਾ ਪੋਤਾ ਸੀ ਉਹ ਤਾਂ ਬਿਲਕੁਲ ਹੀ ਭੁੱਲ ਗਿਆ, ਨਾ ਗੁਰੂ ਘਰ ਜਾਂਦਾ ਤੇ ਨਾ ਉਹ ਕੋਈ ਆਪਣਾ ਕੇਸ਼ ਰੱਖਦਾ, ਨਾ ਉਹ ਗੁਰਬਾਣੀ ਨੂੰ ਮੰਨਦਾ, ਠੀਕ ਹੈ, ਉਹ ਬਿਲਕੁਲ ਟੁੱਟ ਗਿਆ ਸਿੱਖੀ ਤੋਂ। ਤੇ ਛਿਆਨਵੇਂ ਕਰੋੜੀ ਖਾਲਸਾ ਕਿਵੇਂ ਬਣੇਗਾ, ਸਿੱਖੀ ਦਾ ਸਤਰ ਕਿਵੇਂ ਬਣੇਗਾ, ਆਪਾਂ ਇਹਦੇ ਉੱਤੇ ਵਿਚਾਰ ਕਰੀਏ। ਹੁਣ ਮੈਂ ਆ ਮੈਂ ਪੰਡਤ ਧਰਮ ਦੇ ਵਿੱਚ ਪੈਦਾ ਹੋਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੋਈ, ਮੈਂ ਸਿੰਘਣੀ ਸਜ ਗਈ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੱਚੀ ਬਣ ਗਈ। ਹੁਣ ਮੇਰੀ ਇੱਕ ਪੀੜ੍ਹੀ, ਹੁਣ ਮੇਰਾ ਬੇਟਾ ਹੈਗਾ ਛੋਟਾ, ਉਹ ਸਿੱਖ ਬਣ ਗਿਆ, ਉਹਨੇ ਪ੍ਰਚਾਰ ਸ਼ੁਰੂ ਕੀਤਾ, ਉਹ ਮੇਰੀ ਦੂਜੀ ਪੀੜ੍ਹੀ ਹੈ। ਲੇਕਿਨ ਉਹਦਾ ਜਿਹੜਾ ਬੱਚਾ ਆਊਗਾ ਪਿਓਰ ਖਾਲਸਾ ਬਣ ਕੇ, ਗੁਰੂ ਸਾਹਿਬ ਦਾ ਬੱਚਾ ਬਣ ਕੇ ਆਪਣਾ ਫਰਜ਼ ਨਿਭਾਊਗਾ।
ਐਦਾਂ ਨਹੀਂ ਆਪਾਂ ਇੱਕਦਮ ਸਾਰਾ ਕੁਝ ਹੋ ਜਾਣਾ ਹੈ, ਆਪਾਂ ਸ਼ੁਰੂਆਤ ਤਾਂ ਕਰੀਏ। ਸ਼ੁਰੂਆਤ ਤਾਂ ਆਪਣੇ ਘਰੋਂ ਹੀ ਹੁੰਦੀ ਹੈ। ਜੇ ਆਪਾਂ ਆਪਣੇ ਘਰ ਤੋਂ ਅੱਜ ਤੋਂ ਹੀ ਸ਼ੁਰੂਆਤ ਕਰਾਂਗੇ, ਆਪਣਾ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਵਾਂਗੇ, ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਆਪਾਂ ਆਪਣੇ ਘਰ ਦੇ ਵਿੱਚ ਜਾਪ ਸ਼ੁਰੂ ਕਰਾਂਗੇ, ਮੂਲ ਮੰਤਰ ਜਾਪ ਸ਼ੁਰੂ ਕਰਾਂਗੇ, ਤੇ ਫਿਰ ਸਾਰਾ ਹੀ ਕੁਝ ਠੀਕ ਹੋ ਜਾਣਾ ਹੈ। ਪਿਓਰ ਖਾਲਸਾ ਦਾ ਮਤਲਬ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸਿੱਖ ਬਣਨਾ ਕਿ ਤੁਹਾਨੂੰ ਨਾ ਕਿਸੇ ਫੌਜ ਦੀ ਲੋੜ ਹੈ, ਨਾ ਕਿਸੇ ਪ੍ਰਸ਼ਾਸਨ ਦੀ ਲੋੜ ਹੈ ਤੇ ਨਾ ਹੀ ਕਿਸੇ ਸਰਕਾਰ ਦੀ ਲੋੜ ਹੈ। ਜੇ ਤੁਹਾਡੇ ਘਰ ਦੇ ਵਿੱਚ ਇੱਕ ਖਾਲਸਾ ਹੋਵੇ ਨਾ, ਤੇ ਨਾ ਤੁਹਾਨੂੰ ਪੁਲਿਸ ਕੰਪਲੇਨ ਕਰਨ ਦੀ ਲੋੜ ਹੈ, ਨਾ ਤੁਹਾਨੂੰ ਕਿਸੇ ਪ੍ਰਸ਼ਾਸਨ ਦੀ ਲੋੜ ਹੈ ਤੇ ਨਾ ਹੀ ਕਿਸੇ ਹੋਰ ਇਧਰ ਉਧਰ ਲੋੜ ਹੈ। ਸਭ ਤੋਂ ਵੱਡੀ ਗੱਲ, ਆਪਣੇ ਘਰ ਦੇ ਵਿੱਚ ਇੱਕ ਖਾਲਸਾ ਜ਼ਰੂਰ ਬਣਾਓ। ਜਦੋਂ ਪੰਡਤ ਕਿਰਪਾ ਰਾਮ ਜੀ ਆਏ ਸੀ ਨਾ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਮੈਂ ਆਪਣੇ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ, ਉਹਨਾਂ ਨੇ ਇਹ ਬੇਨਤੀ ਕੀਤੀ ਸੀ, ਗੁਰੂ ਸਾਹਿਬ, ਸਾਡਾ ਧਰਮ ਬਚਾਓ ਤੇ ਅਸੀਂ ਆਪਣੇ ਘਰ ਦੇ ਵਿੱਚ ਇੱਕ ਖਾਲਸਾ ਜ਼ਰੂਰ ਬਣਾਵਾਂਗੇ, ਇੱਕ ਬੱਚਾ ਸਿੱਖ ਬਣਾਵਾਂਗੇ। ਪੰਡਿਤ ਕਿਰਪਾ ਰਾਮ ਜੀ ਕਿਰਪਾ ਸਿੰਘ ਬਣੇ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸੇਵਾ ਕੀਤੀ। ਤੇ ਆਪਾਂ ਅੱਜ ਆਪਣਾ ਫਰਜ਼ ਭੁੱਲ ਗਏ ਹਾਂ। ਆਪਾਂ ਅੱਜ ਉਹ ਸਾਰੇ ਕਮਿਟਮੈਂਟ ਭੁੱਲ ਗਏ ਆ। ਤੇ ਹਰ ਹਿੰਦੂ ਦਾ ਫਰਜ਼ ਬਣਦਾ ਹੈ ਆਪਣੇ ਘਰ ਦੇ ਵਿੱਚ ਇੱਕ ਸਿੱਖ ਬਣਾਉਣਾ। ਵੈਸੇ ਤਾਂ ਸਾਰੇ ਹੀ ਆਪਣੇ ਆਪ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਸਾਰਾ ਵਿਸ਼ਵ ਹੀ ਇੱਕ ਦਿਨ ਖਾਲਸਾ ਦੇ ਵਿੱਚ ਕਨਵਰਟ ਹੋਣਾ, ਲੇਕਿਨ ਆਪਣੇ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝ ਕੇ, ਜੇ ਮੈਂ ਧੀ ਆ ਤੇ ਮੈਂ ਆਪਣੇ ਮਾਪਿਆਂ ਨੂੰ ਕਰਦੀ ਆ ਨਾ ਵੀ ਮੈਂ ਅਗਲੇ ਘਰ ਜਾਵਾਂਗੀ ਤੇ ਮੈਂ ਤੁਹਾਡੀ ਇੱਜ਼ਤ ਦਾ ਧਿਆਨ ਰੱਖਾਂਗੀ, ਕਦੇ ਵੀ ਤੁਹਾਡੀ ਇੱਜ਼ਤ ਨੂੰ ਦਾਗ ਨਹੀਂ ਮੈਂ ਲੱਗਣ ਦੇਣਾ। ਕਰਦੇ ਨਾ ਆਪਾਂ ਪ੍ਰੋਮਿਸ ਕਰਦੇ ਆ ਆਪਣੇ ਮਾਪਿਆਂ ਨੂੰ, ਤੇ ਆਪਣੇ ਮਾਪਿਆਂ ਨੂੰ ਆਪਾਂ ਪ੍ਰੋਮਿਸ ਕੀਤਾ ਸੀ ਇੱਕ ਟਾਈਮ ਦੇ ਵਿੱਚ ਕਿ ਤੁਸੀਂ ਧਰਮ ਬਚਾਓਗੇ, ਸਾਡੇ ਤੇ ਕਿਰਪਾ ਕਰੋਗੇ, ਹਰ ਘਰ ਦੇ ਵਿੱਚ ਆਪਾਂ ਇੱਕ ਖਾਲਸਾ ਬਣਾਵਾਂਗੇ। ਤੇ ਹੁੰਦਾ ਵੀ ਸੀ ਪਹਿਲਾਂ, ਲੇਕਿਨ ਆਪਾਂ ਅੱਜ ਸਾਰਾ ਭੁੱਲ ਗਏ। ਤਾਂ ਹੀ ਤਾਂ ਦੇਖੋ ਨਾ ਅੱਜ ਕੇ ਹਾਲਾਤ ਕੀ ਹੋਏ ਪਏ ਨੇ ਦੇਸ਼ ਦੇ। ਧਰਮ ਦੇ ਨਾਲ, ਜਾਤੀ ਦੇ ਨਾਲ, ਹਿੰਦੂ ਸਿੱਖ ਦੇ ਨਾਲ ਲੜਦਾ ਹੈ, ਨਾਲੇ ਕਈ ਵਾਰ ਸਿੱਖਾਂ ਨੂੰ ਗਲਤ ਇੰਟਰੋਡਿਊਸ ਕੀਤਾ ਜਾਂਦਾ ਹੈ ਭਾਰਤ ਦੇ ਵਿੱਚ। ਅੱਜ ਸਾਡੇ ਸਿੱਖਾਂ ਦੇ ਕਰਕੇ ਭਾਰਤ ਦੀ ਹਿਸਟਰੀ ਹੈ। ਦੱਸੋ, ਭਾਰਤ ਦੀ ਹਿਸਟਰੀ ਦੇ ਵਿੱਚ ਕੀ ਹੈ? ਮੁਗਲਾਂ ਦੀ ਹਿਸਟਰੀ ਵਿਖਾਓਗੇ? ਭਾਰਤ ਦੀ ਹਿਸਟਰੀ ਦੇ ਵਿੱਚ ਹੈ ਕੀ? ਅੱਜ ਜਿੱਥੇ ਸੈਲਫੀ ਲੈਣੀ ਹੈ ਇੰਡੀਆ ਗੇਟ ਤੇ, ਉੱਥੇ ਜਾਓ, ਸਤਾਨਵੇਂ ਪ੍ਰਤੀਸ਼ਤ ਸਿੱਖਾਂ ਦੇ ਨਾਂ ਲਿਖੇ ਨੇ ਸ਼ਹਾਦਤ ਦੇ ਵਿੱਚ। ਕਾਲੀ ਕਾਲੇ ਪਾਣੀ ਜਾਣਾ ਹੋਵੇ ਤਾਂ ਸਿੱਖ, ਗੋਲੀ ਖਾਣੀ ਹੋਵੇ ਤਾਂ ਸਿੱਖ, ਕਰੋਨਾ ਦੇ ਵਿੱਚ ਵੈਕਸੀਨੇਸ਼ਨ ਬਾਂਟਣੀ ਹੋਵੇ ਤਾਂ ਸਿੱਖ, ਆਕਸੀਜਨ ਲੰਗਰ ਲਗਾਉਣ ਹੋਣ ਤਾਂ ਸਿੱਖ, ਜਦੋਂ ਕਿਸੇ ਵਾਰਡ ਦੇ ਵਿੱਚ ਲੰਗਰ ਲਾਉਣ ਦਾ ਟਾਈਮ ਆਵੇ ਤਾਂ ਸਿੱਖ, ਜਦੋਂ ਆਪਣਾ ਹੱਕ ਮੰਗਣ, ਜਦੋਂ ਆਪਣੀ ਗੱਲ ਕਰਨ ਤੇ ਉਹ ਉਗਰਵਾਦੀ ਤੇ ਉਹ ਆਤੰਕਵਾਦੀ। ਇਹ ਕਿਹਨੇ ਕੀਤਾ?
ਅੱਜ ਸਰਕਾਰ ਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ, ਲੇਕਿਨ ਸਰਕਾਰ ਨੂੰ ਆਪਾਂ ਦੋਸ਼ੀ ਨਹੀਂ ਮੰਨ ਸਕਦੇ, ਕਿਉਂਕਿ ਸਾਨੂੰ ਹੀ ਸਮਝ ਨਹੀਂ ਹੈ। ਸਾਡੇ ਹਿੰਦੂ ਭਰਾ ਦੇ ਦਿਲ ਦੇ ਵਿੱਚ ਸਿੱਖਾਂ ਵਾਸਤੇ ਭਰਮ ਪੈਦਾ ਕਰਨਾ, ਲੇਕਿਨ ਸਾਨੂੰ ਹੋਣਾ ਚਾਹੀਦਾ ਇਹ ਸਿੱਖ ਸਾਡਾ ਪਰਿਵਾਰ ਹੈ। ਜਿੱਦਾਂ ਇੱਕ ਛੋਟਾ ਭਰਾ ਤੇ ਵੱਡਾ ਭਰਾ ਹੁੰਦਾ ਹੈ ਨਾ, ਏਦਾਂ ਹੀ ਸਾਡਾ ਪਰਿਵਾਰ ਹੈ। ਕਦੇ ਵੀ ਮਤਭੇਦ ਨਹੀਂ ਕਰਨਾ ਚਾਹੀਦਾ। ਇਹ ਸਾਰਾ ਪਰਿਵਾਰ ਹੈ। ਹੁਣ ਕੋਈ ਕਹਿ ਦਿੰਦਾ ਨਾ, ਇਹ ਤਾਂ ਸਿੱਖ ਸਜ ਗਏ ਨੇ, ਸਾਡੇ ਤੋਂ ਅਲੱਗ ਹੋ ਗਏ। ਨਹੀਂ, ਉਹਨੇ ਆਪਣੀ ਨੀਂਹ ਪੱਕੀ ਕੀਤੀ ਹੈ, ਉਹਨੇ ਆਪਣੀ ਫਾਊਂਡੇਸ਼ਨ ਪੱਕੀ ਕਰ ਲਈ। ਪਤਾ ਸਿੱਖ ਧਰਮ ਦੇ ਵਿੱਚ ਹੁਣ ਅੱਜ ਮੈਂ ਮੈਨੂੰ ਕਿੰਨਾ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਜਿੱਥੇ ਆਪਾਂ ਜਾਂਦੇ ਹਾਂ, ਮੇਰੇ ਸਰ ਤੇ ਅੱਜ ਇੰਨੇ ਹਾਥ ਦੁਆਵਾਂ ਪੜਦੀ ਹੈ ਨਾ। ਕੋਈ ਮੈਨੂੰ ਕਹਿੰਦਾ, ਮੇਰੀ ਧੀਏ ਜਿਉਂਦੀ ਰਹਿ, ਕੋਈ ਕਹਿੰਦਾ, ਮੇਰੀ ਭੈਣੇ ਜਿਉਂਦੀ ਰਹਿ। ਇੰਨੀ ਅਸੀਸਾਂ ਮਿਲਦੀ।